ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਕੱਲ ਪਿਛਲੇ ਦਿਨੀ ਜਿਹੜੀ ਸਵਰਨਜੀਤ ਸਿੰਘ ਦੀ ਮੇਅਰ ਦੀ ਚੋਣ ਹੋਈ ਆ, ਉਹਦੇ 'ਚ ਇੱਕ ਅੰਮ੍ਰਿਤਧਾਰੀ ਸਿੰਘ ਦੀ ਟਰੰਪ ਦੇ ਉੱਪਰ ਜਿੱਤ ਹੋਈ ਹੈਗੀ, ਰਾਸ਼ਟਰਪਤੀ ਦੇ ਉੱਪਰ ਜਿੱਤ ਹੋਈ ਆ। ਇਹ ਕਿਉਂ ਮੈਂ ਕਹਿ ਰਿਹਾਗਾ, ਆਓ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਬਤ ਕਰਕੇ ਦਿਖਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਪਿਛਲੇ ਦਿਨੀ ਸਵਰਨਜੀਤ ਸਿੰਘ ਅਮਰੀਕਾ ਦੇ ਵਿੱਚ ਇੱਕ ਸ਼ਹਿਰ ਦੇ ਮੇਅਰ ਚੁਣੇ ਗਏ ਨੇ, ਉਹ ਚੋਣ ਸਧਾਰਨ ਚੋਣ ਨਹੀਂ ਸੀ। ਉਹ ਚੋਣ ਰਾਸ਼ਟਰਪਤੀ ਨੇ ਆਪਣੀ ਇੱਜ਼ਤ ਦਾ ਸਵਾਲ ਬਣਾਇਆ ਹੋਇਆ ਸੀਗਾ। ਕਈ ਬੰਦੇ ਮਤਲਬ ਇਹੋ ਜਿਹੇ ਮਤਲਬ ਜਿਹੜੇ ਆਗੂ ਆ ਜਾਂਦੇ ਨੇ, ਐਮਐਲਏ, ਮੰਤਰੀ, ਕਈ ਵਾਰੀ ਮੁੱਖ ਮੰਤਰੀ ਵੀ। ਇਹ ਪਹਿਲੀ ਦਫਾ ਜਿਹੜਾ ਦੁਨੀਆ ਦੀ ਸਭ ਤੋਂ ਵੱਡੀ ਕੁਰਸੀ ਤੇ ਬੈਠਾ ਹੋਇਆ ਵਿਅਕਤੀ ਹੈ ਨਾ ਜਿਹੜਾ, ਇਹ ਇੰਨਾ ਕੁ ਮੈਂ ਹੰਕਾਰੀ ਕਹਾਂ ਇਹਨੂੰ ਜਾਂ ਮੈਂ ਕੀ ਕਹਾਂ, ਇਹ ਹਰੇਕ ਨਾਲ ਹੀ ਨੌ ਪੰਜਾ ਖੁਦ ਹੀ ਫਸਾ ਲੈਂਦਾ। ਜਿੱਥੇ ਕਿ ਹੁਣ ਤੁਸੀਂ ਸੋਚ ਕੇ ਦੇਖੋ, ਇੱਕ ਮੇਅਰ, ਇੱਕ ਰਾਸ਼ਟਰਪਤੀ ਅਮਰੀਕਾ ਦਾ, ਕਿੱਡਾ ਵੱਡਾ ਅੰਤਰ ਹੈ ਇਸ ਚੀਜ਼ ਦੇ ਵਿੱਚ। ਪਰ ਉਹਨੇ ਇਸ ਚੀਜ਼ ਨੂੰ ਆਪਣੀ ਮਤਲਬ ਨਾ ਹੇਅ ਦਾ ਮਤਲਬ ਚੋਣ ਬਣਾ ਲਈ ਸੀ। ਇਹ ਕਹਿੰਦਾ ਸੀਗਾ ਕਿ ਪਹਿਲਾਂ ਜਦੋਂ ਮੇਰੀ ਇਲੈਕਸ਼ਨ ਵੇਲੇ, ਕਹਿੰਦਾ ਜਦੋਂ ਟਰੰਪ ਕਹਿੰਦਾ ਮੇਰੀ ਇਲੈਕਸ਼ਨ ਵੇਲੇ, ਜਿਵੇਂ ਲੋਕ ਉਦੋਂ ਮੀਡੀਆ ਕਹਿੰਦਾ ਸੀ ਨਾ ਵੀ ਟਰੰਪ ਹਾਰੂਗਾ ਹਾਰੂਗਾ, ਉਹ ਕਹਿੰਦਾ ਮੀਡੀਆ ਟ੍ਰਾਇਲ ਸੀਗਾ ਸਾਰਾ ਔਰ ਮੈਂ ਜਿੱਤ ਕੇ ਦਿਖਾਇਆ। ਇਸੇ ਤਰ੍ਹਾਂ ਹੁਣ ਵੀ ਕਹਿੰਦਾ ਜਿਹੜਾ ਇਹ ਮੀਡੀਆ ਟ੍ਰਾਇਲ ਕਰ ਰਿਹਾਗਾ, ਜੋ ਮੀਡੀਆ ਕਹਿੰਦਾ ਅੱਜ ਕੱਲ ਕਰ ਰਿਹਾਗਾ, ਐਤਕੀ ਵੀ ਕਹਿੰਦਾ ਇਹ ਜਿਹੜੀ ਜਿੱਤ ਹੈ ਇਹ ਮੇਰੀ ਹੀ ਹੋਣੀ ਆ, ਸਵਰਨਜੀਤ ਦੀ ਜਿੱਤ ਕਹਿੰਦਾ ਨਹੀਂ ਹੋਣੀ ਹੈਗੀ। ਇਹ ਮਤਲਬ ਪਰ ਜਿਸ ਸਮੇਂ ਓਬਾਮਾ ਦੀ ਜਿਵੇਂ ਜਿੱਤ ਹੋਈ ਸੀਗੀ ਨਾ, ਉਵੇਂ ਜੇਕਰ ਲੋਕਾਂ ਨੇ ਫਿਰ ਸਾਬਤ ਕਰਕੇ ਦਿਖਾਇਆ ਵੀ ਜਦੋਂ ਅਸੀਂ ਆਪਦੀ ਆਈ ਤੇ ਆਉਨੇ ਆ ਨਾ, ਫਿਰ ਅਸੀਂ ਵੱਡੇ ਵੱਡੇ ਟਰੰਪਾਂ ਨੂੰ, ਟਰੰਕਾਂ ਨੂੰ, ਟਰੱਕਾਂ ਨੂੰ, ਪਤਾ ਨਹੀਂ ਕਿਹਨੂੰ ਕਿਹਨੂੰ, ਫਿਰ ਜਿਵੇਂ ਮਰੂਤੀ ਕਾਰ ਤੇ ਟਰੱਕ ਦੀ ਟੱਕਰ ਹੁੰਦੀ ਹੈ ਨਾ, ਫਿਰ ਉਵੇਂ ਦਿਖਾ ਦਿੰਨੇ ਆ। ਹੁਣ ਦੋਸਤੋ, ਸਵਰਨਜੀਤ ਸਿੰਘ ਕਿਹੜੇ ਸ਼ਹਿਰ ਦਾ ਮੇਅਰ ਬਣਿਆ, ਕੀ ਨਾਂ ਆ, ਮੈਨੂੰ ਇਹ ਜਿਹੇ ਨਾਂ ਨੂੰ ਜੇ ਘੱਟ ਹੀ ਲੈਣੇ ਆਉਂਦੇ ਨੇ, ਤੁਹਾਨੂੰ ਮੈਂ ਸਹੀ ਗੱਲ ਦੱਸ ਦਾਂਗਾ। ਆਪਾਂ ਤਾਂ ਸਿੱਧੀ ਜਿਹੀ ਗੱਲ ਜਾਣਦੇ ਆ ਕਿ ਸਾਡਾ ਇੱਕ ਅੰਮ੍ਰਿਤਧਾਰੀ ਸਿੰਘ ਹੈ, ਦਾੜ੍ਹਾ ਪ੍ਰਕਾਸ਼ ਹੈ, ਸਿਰ ਤੇ ਪੱਗ ਬੰਨੀ ਆ ਔਰ ਮਹਾਰਾਜਿਆਂ ਵਾਲੀ ਦਿੱਖ ਹੈ, ਔਰ ਪੰਗਾ ਪੈ ਗਿਆ ਟਰੰਪ ਦੇ ਨਾਲ। ਟਰੰਪ ਥੋੜਾ ਜਿਹਾ ਸੌਖਾ ਨਾਂ ਲੈਣਾ ਅਮਰੀਕਾ ਦਾ, USA ਦਾ, ਉਹਦਾ ਪੰਗਾ ਟਰੰਪ ਨਾਲ ਪੈ ਗਿਆ। ਤੇ ਫਿਰ ਦੋਸਤੋ ਇੱਥੇ ਫਿਰ ਜਦੋਂ ਲੜਾਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਪਿੱਠ ਤੇ ਖੜਾ ਹੋਵੇ ਨਾ, ਜਿਵੇਂ ਜਦੋਂ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਨੂੰ ਕਿਹਾ ਸੀਗਾ ਕਿ ਤੂੰ ਮਤਲਬ ਹੰਕਾਰ ਦੇ ਵਿੱਚ ਇੱਕ ਗਲਤਾਨ ਹੋਇਆ ਹੋਇਆ ਰਾਜਾ ਹੈ, ਲੇਕਿਨ ਕਹਿੰਦਾ ਮੇਰੇ ਕੋਲੇ ਚਾਹੇ ਅੱਜ ਕੁਝ ਵੀ ਨਹੀਂ ਰਿਹਾ, ਪਰ ਮੇਰੀ ਯਾਦ ਦੇ ਵਿੱਚ ਉਹ ਪਰਿਪੂਰਨ ਪ੍ਰਮਾਤਮਾ ਹੈ। ਇਸ ਕਾਰਨ ਕਰਕੇ ਮੈਂ ਕਦੇ ਵੀ ਆਪਦੇ ਆਪ ਨੂੰ ਕਿਸੇ ਤੋਂ ਕਮਜ਼ੋਰ ਨਹੀਂ ਸਮਝਦਾ। ਇਸੇ ਤਰ੍ਹਾਂ ਸਵਰਨਜੀਤ ਸਿੰਘ ਅੰਮ੍ਰਿਤਧਾਰੀ ਸਿੰਘ ਜੀ ਦੀ ਪਿੱਠ ਦੇ ਉੱਪਰ, ਜਿਹਦੇ ਸਿਰ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਹੱਥ ਸੀਗਾ ਨਾ, ਉਹਦੇ ਅੱਗੇ ਫਿਰ ਟਰੰਪ ਦਾ ਕੀ, ਫਿਰ ਚਾਹੇ ਕੋਈ ਵੀ ਆ ਜਾਂਦਾ, ਉਹ ਤਾਂ ਉਹਨੂੰ ਉਹਦਾ ਰਿਜ਼ਲਟ ਭੁਗਤਣਾ ਹੀ ਪੈਣਾ ਸੀਗਾ। ਪਰ ਪੂਰੀ ਵੱਡੀ ਜਿੱਤ ਦੋਸਤੋ ਮਤਲਬ ਉਹਨੇ ਦਰਜ ਕੀਤੀ ਆ ਤੇ ਇਹਦੇ ਨਾਲ ਸਾਡੇ ਸਿੱਖਾ ਕਮਿਊਨਿਟੀ ਦਾ, ਸਾਡੀ ਕੌਮ ਦਾ ਸਿਰ ਦੁਨੀਆ ਦੇ ਵਿੱਚ ਬਹੁਤ ਉੱਚਾ ਹੋਇਆਗਾ। ਕਿਉਂਕਿ ਦੋਸਤੋ, ਜਦੋਂ ਇਸ ਤਰ੍ਹਾਂ ਦੀ ਜੇ ਕੋਈ ਸਿੰਪਲ ਟਰੰਪ ਆਪਣੇ ਮੇਅਰ ਦੀ ਚੋਣ ਹੁੰਦੀ ਤਾਂ ਕਿਹੜਾ ਪੁੱਛਦਾ ਜੀ, ਚੋਣ ਆਈ ਚਲੀ ਗਈ, ਕੋਈ ਮੇਅਰ ਬਣ ਗਿਆ ਨਾ ਬਣ ਗਿਆ। ਪਰ ਜਦੋਂ ਇੱਕ ਮੂਹਰੇ ਰਾਸ਼ਟਰਪਤੀ ਖੜ ਜਾਵੇ ਅਮਰੀਕਾ ਦਾ, ਤਾਂ ਫਿਰ ਉਹ ਗੱਲ ਵੱਡੀ ਹੋ ਜਾਂਦੀ ਹੈ। ਤੇ ਉਹ ਚੀਜ਼ ਨੂੰ ਜਦੋਂ, ਕਿਉਂਕਿ ਇਹਦੇ ਨਾਲ ਹੁੰਦਾ ਕੀ ਆ ਦੋਸਤੋ, ਜੇ ਕੋਈ ਮਾੜਾ ਵਿਅਕਤੀ ਹੁੰਦਾ ਨਾ, ਕਿਉਂਕਿ ਜਦੋਂ ਫਿਰ ਮੂਹਰੇ ਰਾਸ਼ਟਰਪਤੀ ਖੜਾ ਹੁੰਦਾਗਾ, ਫਿਰ ਬੰਦਾ ਘਬਰਾ ਜਾਂਦਾ, ਵੋਟਰ ਵੀ ਘਬਰਾ ਜਾਂਦੇ ਨੇ। ਕਿਉਂ ਆ ਲੱਗਾ ਯਾਰ ਮੂਹਰੇ ਰਾਸ਼ਟਰਪਤੀ ਆ, ਰਾਜ ਉਹਦਾ, ਹਜੇ ਟਾਈਮ ਬਹੁਤ ਪਿਆਗਾ, ਤੇ ਉਮੀਦਵਾਰ ਵੀ ਘਬਰਾ ਜਾਂਦਾ ਵੀ ਯਾਰ ਮਤਲਬ ਅਗਲਾ ਕਹਿੰਦਾ ਕਿਹੜਾ ਪੰਗਾ ਲਊਗਾ, ਔਖੇ ਹੋਵਾਂਗੇ। ਪਰ ਇਧਰ ਗੁਰੂ ਦਾ ਫਿਰ ਸਿੰਘ ਸੀਗਾ ਗਾਤਰੇ ਵਾਲਾ, ਉਹ ਕਹਿੰਦਾ ਫਿਰ ਆਉਣ ਦੇ, ਆਉਣ ਦੇ, ਕਹਿੰਦਾ ਫਿਰ ਟਰੰਪ ਆ ਜਾ ਤੂੰ, ਕੋਈ ਗੱਲ ਨਹੀਂ। ਦੋਸਤੋ, ਮੈਂ ਤਾਂ ਬਸ ਮੋਟੇ ਜਿਹੇ ਤੌਰ ਤੇ ਜਟਕੇ ਸੌਦੇ ਨਾਲ ਇਹ ਕਹਿਣਾ ਵੀ ਜੱਟਾ ਸਵਾਦ ਲਿਆ ਤਾ, ਸਵਰਨਜੀਤ ਨਜ਼ਾਰਾ ਹੀ ਲਿਆ ਤਾ ਬਾਈ। ਮਤਲਬ ਸਾਨੂੰ ਨਹੀਂ ਪਤਾ ਤੇਰਾ ਸੂਬਾ ਕਿੱਥੇ ਆ, ਕਿਹੜੀ ਤੈਂ ਕੁਰਸੀ ਤੇ ਬੈਠਣਾ, ਪਰ ਸਾਨੂੰ ਤਾਂ ਇੱਕੋ ਹੀ ਗੱਲ ਪਤਾ, ਜਦੋਂ ਸਾਡੇ ਸਿੰਘ ਦਾ ਕਦੇ ਪੈ ਜਾਂਦਾ ਨਾ ਨਜ਼ਾਰਾ, ਕਿਉਂਕਿ ਸਾਡੀ ਇੱਥੇ ਜਿਹੜੀ ਲੜਾਈ ਆ ਨਾ, ਸਾਡੀ ਲੜਾਈ ਆ ਇੱਥੇ ਗੋਬਰ ਆਰੀਏ ਹੋਣਾਂ ਨਾਲ, ਉਹ ਭੌਂਕਣੋਂ ਨਹੀਂ ਹਟਦੇ। ਆ ਇੱਕ ਤੁਹਾਡੇ ਇੱਥੇ ਦੀ ਕੋਈ ਇੱਕ ਉਹ ਹੈਗੀ ਆ, ਮੈਂ ਚੱਲ ਕਾਹਨੂੰ ਨਾਂ ਲੈਣਾਗਾ, ਤੇ ਨੈਣਸੀ ਪਤਾ ਨਹੀਂ ਕੀ ਹੈ, ਇਹੋ ਜਿਹੇ ਲੋਕ ਸਾਡੇ ਸਿੰਘਾਂ ਨੂੰ ਚਿੜਿਆਉਂਦੇ ਰਹਿੰਦੇ ਨੇ। ਇਹ ਸਾਨੂੰ ਨਹੀਂ ਚਿੜਿਆਉਂਦੇ, ਇਹ ਖੁਦ ਸਾਤੋਂ ਚਿੜਦੇ ਰਹਿੰਦੇ ਨੇ। ਫਿਰ ਇਹਨਾਂ ਨੂੰ ਜਦੋਂ ਕੋਈ ਇਹੋ ਜਿਹਾ ਜਵਾਬ ਦਿੰਨੇ ਆ ਨਾ ਦੁਨੀਆ ਦੇ ਵਿੱਚ, ਫਿਰ ਇਹਨਾਂ ਦੀ ਪੂੰ ਪੂੰ ਵੱਜ ਜਾਂਦੀ ਆ। ਹੁਣ ਇਹਨਾਂ ਸਾਰਿਆਂ ਦੀ ਪੂੰ ਪੂੰ ਵੱਜ ਗਈ ਪੂਰੀ, ਇਹਨਾਂ ਨੂੰ ਕੋਈ ਜਵਾਬ ਨਹੀਂ ਔੜਦਾ। ਹੁਣ ਜੇ ਕਿਤੇ ਸਵਰਨਜੀਤ ਹਾਰ ਜਾਂਦਾ, ਫਿਰ ਇਹਨਾਂ ਨੇ ਅੱਡੇ ਅੱਡੇ ਬੰਬ ਸਿੱਟਣੇ ਤੇ ਗਪੌੜ, ਜਿਹਦਾ ਹਿਸਾਬ ਕੋਈ ਨਹੀਂ। ਜਿਵੇਂ ਹੁਣ ਸਾਡਾ ਉਹ ਮੁੰਡਾ ਜਿਹੜਾ ਨਸ਼ੇ ਵਾਲੇ ਉਹਦੇ ਚੋਂ ਬਰੀ ਹੋ ਕੇ ਬਾਹਰ ਨਿਕਲਿਆਗਾ, ਉਹਦੇ ਤੇ ਤਵਾ ਲੱਗਿਆ ਸੀ, ਉਹ ਵੀ ਅੰਮ੍ਰਿਤਧਾਰੀ ਸਿੰਘ ਸੀਗਾ। ਜਦੋਂ ਉਹ ਤੋਂ ਐਕਸੀਡੈਂਟ ਹੋਇਆ ਨਾ ਦੋਸਤੋ, ਸਾਡੇ ਨੈਸ਼ਨਲ ਮੀਡੀਆ ਨੇ ਉਹ ਭੰਡੀ ਪ੍ਰਚਾਰ ਕੀਤਾ ਸਾਡੇ ਸਿੱਖਾਂ ਦੇ ਖਿਲਾਫ, ਪੱਗ ਵਾਲਿਆਂ ਦੇ ਖਿਲਾਫ, ਔਰ ਅਮਰੀਕਾ ਦੇ ਵਿੱਚ ਵੀ ਇੰਨਾ ਭੰਡੀ ਪ੍ਰਚਾਰ ਹੋਇਆ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਉਹ ਦੇਸ਼ ਜਿੱਥੇ ਸਾਰੇ ਆਪਾਂ ਇਹ ਸਮਝਦੇ ਸੀਗੇ ਉੱਥੇ ਮੀਡੀਆ ਵੀ ਨਿਰਪੱਖ ਹੈ, ਉੱਥੇ ਲੋਕ ਵੀ ਨਿਰਪੱਖ ਨੇ, ਸਹੀ ਗੱਲ ਕਰਦੇ ਨੇ, ਪਰ ਉਹਨਾਂ ਲੋਕਾਂ ਨੇ ਵੀ ਸਾਡੀ ਪੱਗ ਵਾਲਿਆਂ ਦੀ ਉੱਥੇ ਉਹ ਮਤਲਬ ਉਹ ਕਰੀ ਹੈ ਜਿਹਦਾ ਹਿਸਾਬ ਨਹੀਂ, ਸੱਜ 'ਚ ਪਾ ਕੇ ਸੰਡਿਆ। ਜਦੋਂ ਕਿ ਤੁਹਾਡੇ ਅਮਰੀਕਾ ਦੇ ਲੋਕਾਂ ਤੋਂ ਐਕਸੀਡੈਂਟ ਨਹੀਂ ਹੁੰਦੇ, ਸਾਡੇ ਇੰਡੀਆ ਵਾਲੇ ਲੋਕਾਂ ਤੋਂ ਐਕਸੀਡੈਂਟ ਨਹੀਂ ਹੁੰਦੇ, ਇਹਨਾਂ ਤੋਂ ਕਦੇ ਗੱਡੀਆਂ 'ਚ ਗੱਡੀਆਂ ਨਹੀਂ ਵੱਜਦੀਆਂ, 100-100 ਗੱਡੀਆਂ ਦਾ ਇਕੱਠੀਆਂ ਦਾ ਐਕਸੀਡੈਂਟ ਹੋ ਜਾਂਦਾ ਹੈ। ਜੇ ਉਸ ਮੁੰਡੇ ਤੋਂ ਐਕਸੀਡੈਂਟ ਹੋ ਗਿਆ, ਹੋ ਸਕਦਾ ਨੀਂਦ ਹੀ ਆ ਗਈ ਹੋਵੇ, ਮੰਨ ਲਓ, ਸਪੋਜ਼ ਕਰ ਲਓ, ਕੁਝ ਵੀ ਧਿਆਨ ਇੱਧਰ ਉੱਧਰ ਚਲਿਆ ਗਿਆ ਮਾੜਾ ਜਿਹਾ, ਅੱਜ ਕੱਲ੍ਹ ਮੋਬਾਈਲ ਕੰਨੀ ਧਿਆਨ ਚਲਿਆ ਗਿਆ, ਅੱਖ ਦੇ ਫੋਰੇ ਨਾਲ ਐਕਸੀਡੈਂਟ ਹੋ ਜਾਂਦਾ, ਹੋ ਗਿਆ ਯਾਰ। ਮਤਲਬ ਉਹਨੇ ਨਸ਼ਾ ਪੀਤਾ ਹੋਇਆ ਸੀ, ਉਹਦੇ ਦਾੜ੍ਹੀ ਰੱਖੀ ਹੋਈ ਆ, ਉਹਦੇ ਪੱਗ ਬੰਨ੍ਹੀ ਆ, ਉਹਨੇ ਸ਼ਰਾਬ ਪੀਤੀ ਹੋਈ ਸੀ, ਉਹਨੇ ਉਹ ਕੀਤਾ ਸੀ। ਉਹਦੇ ਪਰਿਵਾਰ ਨੇ ਕਿਹਾ ਕਿ ਸਾਡੇ ਬੱਚੇ ਦੇ ਉੱਪਰ ਨਸ਼ੇ ਦਾ ਇਲਜ਼ਾਮ ਨਾ ਲਗਾਓ, ਇਹ ਗੱਲ ਗਲਤ ਹੈ। ਸਾਡੇ ਬੱਚੇ ਨੂੰ ਜੋ ਸਜ਼ਾ ਹੋਊ ਅਸੀਂ ਭੁਗਤਾਂਗੇ, ਪਰ ਸਾਡੇ ਬੱਚੇ ਤੇ ਨਸ਼ੇ ਦਾ ਇਲਜ਼ਾਮ ਨਾ ਲਗਾਓ। ਪਰ ਨਹੀਂ ਟਲੇ। ਲੇਕਿਨ ਹੁਣ ਕੀ ਸਵਾਦ ਆਇਆ? ਹੁਣ ਉਹ ਬੱਚਾ ਇਸ ਚੀਜ਼ ਦੇ ਵਿੱਚੋਂ ਬਰੀ ਹੋ ਕੇ ਨਿਕਲਿਆ, ਕੱਲਾ ਲਾਪਰਵਾਹੀ ਵਾਲਾ ਰਹਿ ਗਿਆ, ਉਹ ਚੋਂ ਵੀ ਬਰੀ ਹੋਊਗਾ, ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ। ਸੋ ਦੋਸਤੋ, ਇਹ ਜਿਹੜੀ ਚੀਜ਼ ਹੈਗੀ, ਇਹਨੂੰ ਥੋੜ੍ਹੀ ਜਿਹੀ ਧਿਆਨ ਨਾਲ ਵਾਚਿਆ ਕਰੋ, ਦੇਖਿਆ ਕਰੋ। ਇਹ ਚੀਜ਼ਾਂ ਐਵੇਂ ਨਹੀਂ ਹੈਗੀਆਂ, ਇਹ ਚੀਜ਼ਾਂ ਮਾਇਨਾ ਰੱਖਦੀਆਂ ਨੇ, ਇਹ ਗੱਲਾਂ ਆਪਣੇ ਆਪ ਦੇ ਵਿੱਚ ਮਾਇਨਾ ਰੱਖਦੀਆਂ ਨੇ। ਜਦੋਂ ਸਾਡੀ ਕੌਮ ਦੇ ਉੱਪਰ ਕੋਈ ਬੰਦਾ ਉਂਗਲੀ ਉਠਾਉਣ ਦੀ ਕੋਸ਼ਿਸ਼ ਕਰਦਾ, ਸਾਡੇ ਕਿਸੇ ਇੱਕ ਸਿੰਘ ਦੀ ਗਲਤੀ ਦੇ ਨਾਲ ਸਾਡੀ ਪੂਰੀ ਕੌਮ ਨੂੰ, ਪੱਗ ਨੂੰ, ਸਾਡੀ ਦਾੜ੍ਹੀ ਵਾਲੀ ਦਿੱਖ ਨੂੰ ਜਦੋਂ ਕੋਈ ਬੰਦਾ ਪੈਰਾਂ 'ਚ ਰੋਲਣ ਦੀ ਕੋਸ਼ਿਸ਼ ਕਰਦਾ ਨਾ, ਫਿਰ ਉਦੋਂ ਧਿਆਨ ਰੱਖਿਆ ਕਰੋ। ਜਦੋਂ ਫਿਰ ਸਾਡੇ ਕਿਸੇ ਸਿੰਘ ਦੀ ਚੜ੍ਹਾਈ ਹੁੰਦੀ ਆ, ਉਹਨੂੰ ਵੀ ਫਿਰ ਪੂਰਾ ਸਿਰ ਦਾ ਤਾਜ ਬਣਾਇਆ ਕਰੋ। ਇਹ ਸਾਡਾ ਫਰਜ਼ ਬਣਦਾ ਹੈ, ਇਹ ਸਾਡਾ ਫਰਜ਼ ਬਣਦਾ ਹੈ। ਜੇ ਅਸੀਂ ਚੁੱਪ ਰਹਾਂਗੇ ਤਾਂ ਇਹਨਾਂ ਲੋਕਾਂ ਨੇ ਤੁਹਾਨੂੰ ਲਤਾੜ ਕੇ ਲੰਘ ਜਾਣਾ ਹੈਗਾ, ਕਿਸੇ ਨੇ ਪੁੱਛਣਾ ਤੱਕ ਵੀ ਨਹੀਂ। ਮੈਂ ਇਹ ਗੱਲ ਕਹਿਣਾ, ਜੇ ਸੋਸ਼ਲ ਮੀਡੀਆ ਦੀ ਆਜ਼ਾਦੀ ਨਾ ਹੁੰਦੀ, ਜੇਕਰ ਆਹ ਚੈਨਲ ਵਾਲਾ ਸਿਸਟਮ ਨਾ ਹੁੰਦਾ, ਅੱਜ ਨੂੰ ਤੁਹਾਡਾ ਨਾਂ ਨਮੂਦ ਖਤਮ ਕਰ ਦਿੰਦੇ ਇਹ ਲੋਕ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।